ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਾ ਸਵਾਗਤ ਹੈ ਪ੍ਰੋਗਰਾਮ ਗਿਆਨ ਸਾਗਰ ਵਿੱਚ। ਅੱਜ ਅਸੀਂ ਦਰਸ਼ਨ ਦਿਦਾਰੇ ਕਰ ਰਹੇ ਹਾਂ ਉਸ ਪਾਵਨ ਸਥਾਨ ਤੇ, ਜਿਸ ਸਥਾਨ ਨੂੰ ਗੁਰਦੁਆਰਾ ਗੁਰੂ ਕੀ ਨੜ ਕਿਹਾ ਜਾਂਦਾ ਹੈ। ਸਾਡੇ ਨਾਲ ਇੱਥੋਂ ਦੇ ਸਤਿਕਾਰਯੋਗ ਭਾਈ ਸਾਹਿਬ ਮੌਜੂਦ ਨੇ। ਆਓ ਉਹਨਾਂ ਦਾ ਨਾਮ ਪੁੱਛਦੇ ਹਾਂ ਤੇ ਉਹਨਾਂ ਕੋਲੋਂ ਇਸ ਸਥਾਨ ਦੀ ਲੈਂਦੇ ਹਾਂ ਜਾਣਕਾਰੀ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਦਾ ਸ਼ੁਭ ਨਾਮ ਜੀ?
ਸਰੂਪ ਸਿੰਘ ਜੀ।
ਇਹ ਸੋ ਸਾਨੂੰ ਇਹ ਦੱਸਣ ਦਾ ਯਤਨ ਕਰੋ ਕਿ ਇਹ ਸਥਾਨ ਕਿਸ ਗੁਰੂ ਸਾਹਿਬ ਦੇ ਨਾਲ ਸੰਬੰਧਿਤ ਹੈ ਔਰ ਇਹ ਗੁਰਦੁਆਰਾ ਸਾਹਿਬ ਅ, ਜਿਹੜਾ ਸਥਾਨ ਹੈ ਇਹ ਕਿਵੇਂ ਹੋਂਦ ਵਿੱਚ ਆਇਆ ਜਾਂ ਇਸ ਸਥਾਨ ਦੀ ਸੇਵਾ ਕਿਵੇਂ ਹੋ ਰਹੀ ਹੈ, ਥੋੜ੍ਹੀ ਜਿਹੀ ਇਸ ਦੇ ਬਾਰੇ ਜਾਣਕਾਰੀ ਸਾਨੂੰ ਦਿੱਤੀ ਜਾਵੇ।
ਇਹ ਸਥਾਨ ਜਿਹੜਾ ਦਸਵੇਂ ਪਾਤਸ਼ਾਹ ਦੇ ਗੁਰੂ ਗੋਬਿੰਦ ਸਿੰਘ ਦੀ ਲੜਾਈ ਦਾ ਬਾਰ੍ਹਵਾਂ ਸਥਾਨ ਹੈ ਜੀ।
ਜੀ ਜੀ।
ਤੇ ਇਸ ਸਥਾਨ ਤੇ ਆਲਮ ਚੰਦ ਤੇ ਬਲੀ ਚੰਦ ਨਾਲ ਟਾਕਰਾ ਹੋਇਆ ਦਸਵੇਂ ਪਾਤਸ਼ਾਹ ਦਾ।
ਜੀ।
ਆਲਮ ਚੰਦ ਨੂੰ ਮਾਰਿਆ ਆਲਮ ਸਿੰਘ ਨੇ, ਬਲੀ ਚੰਦ ਨੂੰ ਮਾਰਿਆ ਭਾਈ ਉਦੇ ਸਿੰਘ ਨੇ।
ਜੀ। ਜੀ।
ਇਹ ਸਥਾਨ ਦਾ ਇਤਿਹਾਸ ਹੈ।
ਜੀ।
ਹੈ ਜੀ। ਇਸ ਸਥਾਨ ਤੇ ਬਾਈ ਧਾਰ ਦੇ ਰਾਜੇ ਜਿਹੜੇ ਪਾਤਸ਼ਾਹ ਨੂੰ ਧੋਖੇ ਨਾਲ ਲਿਆਂਦੇ ਗਏ ਵੀ ਤੁਹਾਡੇ ਨਾਲ ਅਸੀਂ ਸੈਰ ਕਰਨੀ ਹੈ, ਉਸ 'ਤੇ ਇਹਨੇ ਗੋਲੀਆਂ ਬਰਸਾਉਣੀਆਂ ਸ਼ੁਰੂ ਕਰਤੀਆਂ।
ਜੀ। ਜੀ। ਜੀ।
ਇਹ ਨਿਸ਼ਾਨ ਇਤਿਹਾਸ ਜਿਹੜਾ ਭਾਈ ਨਿਸ਼ਾਨ ਸਿੰਘ ਆਸਟ੍ਰੇਲੀਆ ਵਾਲੇ ਸਾਨੂੰ ਪਤਾ ਦੱਸ ਕੇ ਗਏ।
ਜੀ। ਜੀ। ਜੀ।
ਇੰਨੇ ਕੁ ਸਾਨੂੰ ਪਤਾ, ਹੋਰ ਸਾਨੂੰ ਕੋਈ ਕੋਈ ਪਤਾ ਨਹੀਂ ਜੀ।
ਜੀ।
ਦਰਬਾਰ ਬਣੂਗਾ ਹੈ ਜੀ।
ਜੀ।
ਬਸੰਤ ਤੇ ਹੋਲੇ ਮਹੱਲੇ ਤੇ ਵਿਸਾਖੀ ਦੇ ਲੰਗਰ ਲੱਗਦੇ ਤੇ
ਜੀ। ਸੋ ਇਹ ਨਿਸ਼ਾਨ ਸਾਹਿਬ ਜਿਵੇਂ ਲੱਗੇ ਹੋਏ ਨੇ, ਇਹਨਾਂ ਬਾਰੇ ਥੋੜ੍ਹਾ ਜਿਹਾ ਜੇ ਦੱਸ ਦੇਵੋ। ਜਿਵੇਂ ਉੱਪਰ ਵੀ ਆਪਾਂ ਦੇਖ ਸਕਦੇ ਹਾਂ ਇੱਕ ਇੱਕ ਨਿਸ਼ਾਨ ਸਾਹਿਬ ਉੱਪਰ ਹੈ ਔਰ ਇੱਕ ਇਸ ਸਥਾਨ ਤੇ ਔਰ ਇੱਕ ਕਿਹੜੇ ਪਾਸੇ ਲੱਗ।
ਇਹ ਇਹ ਨਿਸ਼ਾਨ ਸਾਹਿਬ ਗਿਆਨੀ ਮੱਲ ਸਿੰਘ ਨੇ ਦੋ ਹਜ਼ਾਰ ਪੰਦਰਾਂ ਚ ਲਾਇਆ ਜੀ।
ਠੀਕ ਹੈ ਜੀ, ਉਹ ਵਾਲਾ ਨਿਸ਼ਾਨ ਸਾਹਿਬ।
ਤਖਤ ਤਖਤ ਕੇਸਗੜ੍ਹ ਸਾਹਿਬ ਗਿਆਨੀ ਮੱਲ ਸਿੰਘ ਨੇ।
ਜੀ।
ਤੇ ਉਹ ਜਿਹੜਾ ਉੱਪਰ ਵਾਲਾ ਨਟ ਸਾਹਿਬ ਦਾ ਉਹ ਪੁਰਾਤਨ, ਉਹ ਪਤਾ ਨਹੀਂ ਕਿਹੜੇ ਸਾਧੂ ਲਾਇਆ, ਕਿਹੜੇ ਸਦੀ ਦਾ, ਇਹ ਤਾਂ ਬਾਜਾ ਨਹੀਂ ਜਾਣਦੇ।
ਜੀ, ਓਕੇ। ਜੀ। ਜੀ। ਇੱਥੇ ਫਿਰ ਜੇ ਸੰਗਤ ਨੇ ਦਰਸ਼ਨਦਾਰੇ ਕਰਨ ਲਈ ਆਉਣਾ ਵੀ ਹੋਵੇ ਤਾਂ ਫਿਰ ਕਿਵੇਂ ਆ ਸਕਦੀ ਹੈ?
ਬਾਬਾ ਜੀ, ਆਹ ਸੜਕ ਬਣ ਰਹੀ, ਰੋਡ ਬਣ ਰਿਹਾ, ਪੈਦਲ ਵੀ ਥੱਲੇ ਤੇ ਆਉਂਦੇ।
ਜੀ। ਜਿਵੇਂ ਗੁਰੂ ਕੇ ਲਾਹੌਰ ਤੋਂ ਬੜਾ ਨਜ਼ਦੀਕ ਹੈ ਸਥਾਨ।
ਹਾਂਜੀ ਹਾਂਜੀ।
ਗੁਰੂ ਕੇ ਲਾਹੌਰ ਤੋਂ ਆਪਾਂ ਜਦੋਂ ਲਹਿੰਦੇ ਵੱਲ ਨੂੰ ਆਉਂਦੇ ਹਾਂ ਤਾਂ ਉੱਥੋਂ ਬਿਲਕੁਲ ਨਜ਼ਦੀਕ ਹੈ।
ਹਾਂਜੀ, ਬਿਲਕੁਲ।
ਜੋ ਆਪਾਂ ਮਗਰ ਦੇਖ ਰਹੇ ਹਾਂ ਨੜ, ਇਸ ਬਾਰੇ ਥੋੜ੍ਹਾ ਜਿਹਾ ਜੇ ਸੰਗਤਾਂ ਨੂੰ ਥੋੜ੍ਹਾ ਜਿਹਾ ਇਸ ਬਾਰੇ ਜਾਣੂ ਜਾਣੂ ਕਰਵਾਓ ਤਾਂ।
ਹਾਂਜੀ। ਕਿੱਦਾਂ ਜੀ?
ਜਿਵੇਂ ਆਹ ਨੜ ਆਪਾਂ ਦੇਖ ਰਹੇ ਹਾਂ, ਇਹਦੇ ਵਿੱਚ ਜਿਵੇਂ ਗੋਲੀਆਂ ਦੇ ਨਿਸ਼ਾਨਾਂ ਬਾਰੇ ਦੱਸਿਆ ਜਾਂਦਾ ਹੈ ਕਿ ਇਸ ਬਾਰੇ।
ਹਾਂਜੀ। ਇਹ ਜੀ ਆਹ ਤੁਹਾਡੇ ਸਾਹਮਣੇ ਗੋਲੀਆਂ ਵੱਜੀਆਂ ਜਿੱਥੇ ਬਾਜਾਂ ਵਾਲੇ ਨੇ ਮੋਰਚਾ ਬੰਦੀ ਬਣਾਈ ਇਹ ਨੜ ਸਾਹਿਬ ਦੀ।
ਜੀ।
ਇਹ ਉਸ ਟਾਈਮ ਦਾ ਪੱਥਰ ਨੜ ਸਾਹਿਬ ਮੌਜੂਦ ਹੈ।
ਜੀ।
ਜਿਹੜਾ ਖਾਲਸਾ ਸਾਹਿਬ ਫਾਰਸੀ ਦਾ, ਹੁਣ ਸਾਡੀ ਭਾਸ਼ਾ ਮਤਲਬ ਪਹਾੜੀ ਭਾਸ਼ਾ 'ਚ ਪੱਥਰ ਪੱਥਰ ਨੜ ਕਹਿੰਦੇ ਹੈ ਜੀ।
ਜੀ। ਨੜ ਕਹਿੰਦੇ ਨੇ।
ਹੈ ਤੇ ਇਹ ਸਥਾਨ ਜਿਹੜਾ ਹੈ ਇਤਿਹਾਸ ਇਤਿਹਾਸਕ ਹੈ, ਬਾਰ੍ਹਵਾਂ ਸਥਾਨ ਮਹਾਰਾਜ ਦੀ ਲੜਾਈ ਦਾ।
ਜੀ। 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 ਜੀ।
ਇਸ ਸਥਾਨ 'ਤੇ ਦਰਬਾਰ ਵੀ ਬਣਨਾ, ਕਮੇਟੀ ਮਜਾਰੀ ਵਾਲੀ ਸੇਵਾ ਕਰਾ ਰਹੀ ਜੀ।
ਜੀ। ਜੀ।
ਅਸੀਂ ਤਾਂ ਇੱਕ ਧੂਪ ਬੱਤੀ ਕਰਨ ਵਾਸਤੇ ਆਉਂਦੇ ਸਾਡਾ।
ਇਹ ਤੁਸੀਂ ਸਵੇਰੇ ਸ਼ਾਮ ਇੱਥੇ ਆਉਂਦੇ ਹੋ ਜੀ?
ਹਾਂ, ਸਵੇਰੇ ਸ਼ਾਮ ਆਉਂਦੇ ਜੀ, ਸਵੇਰੇ ਸ਼ਾਮ।
ਤੁਹਾਡਾ ਨਗਰ ਕਿਹੜਾ ਜੀ?
ਦਲੇਤ ਸਾਡਾ, ਦਲੇਤ ਨਗਰ ਸਾਡਾ ਦੋ ਕਿਲੋਮੀਟਰ, ਦੋ ਕਿਲੋਮੀਟਰ ਅੱਗੇ ਜਾ ਕੇ।
ਹਾਂਜੀ, ਦਲੇਤ ਨਗਰ। ਇਹ ਕਿਹੜੇ ਨਗਰ ਦੇ ਵਿੱਚ ਪੈਂਦਾ ਹੈ ਸਥਾਨ?
ਇਹ ਕਟਿਆਲ ਪੈਂਦਾ, ਕਟ ਕਟਿਆਲ ਪੰਚਾਇਤ 'ਚ।
ਹਾਂਜੀ, ਕੱਟੇਵਾਲ ਪੰਚਾਇਤ 'ਚ।
ਹਾਂਜੀ।
ਜੀ। ਸੋ ਤੁਹਾਡਾ ਬਹੁਤ ਧੰਨਵਾਦ ਜੀ। ਜਿਵੇਂ ਕਿ ਸੰਗਤ ਜੀ ਤੁਸੀਂ ਦੇਖਿਆ ਹੈ, ਇਹ ਬਿਲਕੁਲ ਪਹਾੜੀ ਦੇ ਵਿੱਚ ਸਥਾਨ ਹੈ ਔਰ ਬਹੁਤ ਉੱਪਰ ਹੈ ਪਹਾੜੀ ਦੇ। ਜਦੋਂ ਆਪਾਂ ਗੁਰੂ ਕੇ ਲਾਹੌਰ ਵਿਖੇ ਦਰਸ਼ਨ ਦਿਦਾਰੇ ਕਰਨ ਆਉਂਦੇ ਹਾਂ, ਜਿਵੇਂ ਆਪਾਂ ਪਿਛਲੀਆਂ ਵੀਡੀਓਜ਼ ਦੇ ਵਿੱਚ ਵੇਖਿਆ ਸੀ ਕਿ ਗੁਰੂ ਕੇ ਲਾਹੌਰ ਦਾ ਪਾਵਨ ਸਥਾਨ ਜਿੱਥੇ ਦਸਮ ਪਾਤਸ਼ਾਹ ਦਾ ਆਨੰਦ ਕਾਰਜ ਮਾਤਾ ਜੀਤੋ ਜੀ ਨਾਲ ਹੋਇਆ। ਸੋ ਇੱਥੇ ਹੀ ਦਸਮ ਪਾਤਸ਼ਾਹ ਜੀ ਦੀ ਇੱਕ ਜੰਗ ਦਾ ਜ਼ਿਕਰ ਕੀਤਾ ਜਾਂਦਾ ਹੈ ਔਰ ਇਸ ਨੜ ਦਾ ਜਿਹੜਾ ਸਤਿਗੁਰ ਸੱਚੇ ਪਾਤਸ਼ਾਹ ਨੇ ਜਿਵੇਂ ਕੋਈ ਮੋਰਚਾ ਬੰਦੀ ਹੁੰਦੀ ਹੈ, ਉਸ ਤਰੀਕੇ ਨਾਲ ਸਤਿਗੁਰ ਸੱਚੇ ਪਾਤਸ਼ਾਹ ਇਸ ਨੜ ਦੇ ਲਾਗੇ ਰਹੇ ਔਰ ਸਾਹਮਣੇ ਵਾਲੇ ਪਾਸਿਓਂ ਇਹਨਾਂ ਦੇ ਦੱਸਣ ਮੁਤਾਬਕ ਫੌਜਾਂ ਆਸੇ-ਪਾਸੇ ਤੋਂ ਆਉਂਦੀਆਂ ਸਨ। ਗੁਰੂ ਪਾਤਸ਼ਾਹ ਜੀ ਨੇ ਉਹਨਾਂ ਦਾ ਡਟ ਕੇ ਮੁਕਾਬਲਾ ਕੀਤਾ। ਸੋ ਇਤਨੀ ਸੇਵਾ ਪ੍ਰਵਾਨ ਕਰਨੀ, ਇਹਦੇ ਵਿੱਚ ਖੋਜ ਦੀ ਬਹੁਤ ਸਾਰੀ ਲੋੜ ਹੈ ਔਰ ਯਤਨ ਕਰੀਏ, ਅਸੀਂ ਵੀ ਕਰਾਂਗੇ, ਆਪ ਜੀ ਵੀ ਕਰੋ, ਇਸ ਸਥਾਨ ਬਾਰੇ ਜਿੰਨੀ ਵੱਧ ਤੋਂ ਵੱਧ ਖੋਜ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸ। ਪ੍ਰਸਾਦ।